ਪ੍ਰਧਾਨ ਜੀ, ਤੁਸੀਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਹੋ, ਸਰਕਾਰ ਵੀ ਤੁਹਾਡੀ, ਐਮਐਲਏ ਸਾਹਿਬ ਵੀ ਤੁਹਾਡਾ, ਪਿੰਡ ਵੀ ਤੁਹਾਡਾ। ਪੰਜ ਦਿਨ ਹੋ ਗਏ ਲਾਈਟ ਨਹੀਂ ਆਈ, ਕਿਸੇ ਨਾ ਕਿਸੇ ਪਾਸੇ ਤੁਹਾਡੀ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਨਾਕਾਮਯਾਬੀ ਹੈ ਕਿ ਨਹੀਂ ਹੈ?
ਠੀਕ ਹੈ ਸਰ, ਇਹਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਐਮਐਲਏ ਸਾਹਿਬਾਨ ਕੋਲ ਵੀ ਲੋਕ ਗਏ ਨੇ, ਠੀਕ ਹੈ, ਮੂੰਹ ਘੁੱਟਦੇ ਪਏ ਨੇ, ਕੋਈ ਨਹੀਂ ਬੋਲਦੇ ਪਏ।
ਜੀ।
ਇਹ ਸਭ ਹੋ ਕੇ ਆਏ ਨੇ, ਬਾਕੀ ਐਮਐਲਏ ਸਾਹਿਬਾਨ ਨੇ ਵੀ ਇਹਨਾਂ ਦੀ ਬਾਂਹ ਨਹੀਂ ਫੜੀ, ਜਿਸ ਕਰਕੇ ਮੈਨੂੰ ਬਹੁਤ ਜ਼ਿਆਦਾ ਗਿਲਾ ਸ਼ਿਕਵਾ ਹੈ। ਔਰ ਅਗਰ ਇੱਕ ਬੰਦਾ ਉੱਠ ਕੇ ਸਾਰੇ ਪਿੰਡ ਦੇ ਉੱਤੇ ਹਾਵੀ ਹੁੰਦਾ ਹੈ ਔਰ ਸਾਡੇ ਛੋਟੇ ਛੋਟੇ ਬੱਚਿਆਂ ਦਾ ਵੀ ਮੰਦਾ ਮੰਗਦਾ ਹੈ, ਸਾਡੇ ਸਮਾਜ ਦੇ ਉਹ ਖਿਲਾਫ ਹੈ। ਮੈਂ ਚਾਹੁੰਦਾ ਹਾਂ ਕਿ ਇਹੋ ਜਿਹੇ ਜਿਹੜੇ ਗਲਤ ਅਨਸਰ ਨੇ ਨਾ, ਇਹਨਾਂ ਦੀ ਚੰਗੀ ਤਰ੍ਹਾਂ ਪੜਤਾਲ ਹੋਣੀ ਚਾਹੀਦੀ ਹੈ। ਇਹ ਕੋਈ ਨਾ ਕੋਈ ਜ਼ਰੂਰ ਇਸ ਦਾਲ 'ਚ ਕਾਲਾ ਹੈ।
ਜਨਾਬ, ਪੰਜ ਦਿਨ ਹੋ ਗਏ, ਦਾਲ ਸੜ ਕੇ ਸੁਆਹ ਹੋ ਗਈ ਨਹੀਂ ਹੁਣ ਤੱਕ ਤਾਂ।
ਬਿਲਕੁਲ ਜੀ, ਕੋਈ ਸ਼ੱਕ ਨਹੀਂ, ਇਹਦੇ 'ਚ ਕੋਈ ਸ਼ੱਕ ਨਹੀਂ। ਜੇ ਉਹ ਪੈਸੇ ਵਾਲਾ ਹੈ ਤਾਂ ਉਹ ਪੈਸੇ ਵਾਲਾ ਹੈ ਤਾਂ ਉਹ ਪੈਸਾ ਦੇਵੇ, ਕਿਉਂ ਨਹੀਂ ਦਿੰਦਾ? ਜੇ ਉਹਨੂੰ ਐਸਟੀਮੇਟ ਲਾਇਆ, ਇਹਨੇ ਖੁਦ ਪੈਸੇ ਜਮ੍ਹਾਂ ਕਰਾਏ ਨੇ, ਰਸੀਦ ਕਟਾਈ ਹੈ ਕਿ ਮੇਰਾ ਐਸਟੀਮੇਟ ਬਣਾ ਦਿਓ।
ਜੀ।
ਐਸਟੀਮੇਟ ਆਪਦੇ ਮੂੰਹ ਉਹਨੇ ਕਿਹਾ, ਕਹਿੰਦਾ ਜੀ ਮੈਂ ਤਾਂ ਪੈਸੇ ਜਮ੍ਹਾਂ ਕਰਵਾ ਤੇ ਮੈਂ ਰਸੀਦ ਲੈ ਲਈ। ਹੁਣ ਜਦੋਂ ਉਹਨਾਂ ਨੇ ਕਹਿ ਤਾ ਵੀ ਇੰਨੇ ਪੈਸੇ ਜਮ੍ਹਾਂ ਕਰਵਾਓ, ਹੁਣ ਕਹਿੰਦਾ ਹੈ ਨਹੀਂ।
ਜੀ
ਤੇ ਐਮਐਲਏ ਕੋਲ ਜਾਂਦੇ ਨੇ, ਐਮਐਲਏ ਕੋਲ ਇਹ ਪਰਿਵਾਰ ਉੱਠ ਕੇ ਆ ਜਾਂਦਾ ਹੈ, ਐਮਐਲਏ ਕੋਲੇ ਜਾਂਦੇ ਨੇ, ਖੁਦ ਗੁਰਮੇਜ ਹੋਈ ਜਾਂਦੇ ਨੇ।
ਜੀ ਪਿੰਡ ਪਿੰਡ ਵਾਲੇ।
ਗੁਰਮੇਜ ਨਹੀਂ, ਜਿਹੜਾ ਦੋਸ਼ੀ ਹੈ, ਦੋਸ਼ੀ ਜਾ ਰਿਹਾ ਐਮਐਲਏ ਕੋਲ ਜਾ ਰਿਹਾ, ਔਰ ਐਮਐਲਏ, ਇਹ ਲੋਕ ਸਾਰੇ ਇਹੀ ਕਹਿ ਰਹੇ ਨੇ ਵੀ ਐਮਐਲਏ ਦੀ ਇਹ ਤਾਂ ਅ, ਚੁੱਕ ਦਿੱਤੀ ਵੀ ਐਮਐਲਏ ਨੇ ਉਂਗਲ ਲਾਈ ਇਹਨੂੰ ਵੀ ਮੈਂ ਬੈਠਾ ਤੈਨੂੰ ਕਾਹਦਾ ਪਰਵਾਹ ਹੈ।
ਅੱਛਾ, ਜਿੰਨਾ ਕਿ ਟਰਾਂਸ ਹਾਂਜੀ ਹਾਂਜੀ।
ਲੋਕ ਸਾਰੇ ਕਹਿ ਰਹੇ ਨੇ, ਮੈਂ ਮੇਰੇ ਕੋਲ ਕੋਈ ਸਬੂਤ ਨਹੀਂ ਹੁੰਦਾ। ਲੇਕਿਨ ਮੈਂ ਇਹ ਗੱਲ ਪਾਰਟੀ ਨੂੰ ਕਹਿ ਦੇਣਾ ਚਾਹੁੰਦਾ ਹਾਂ, ਪਾਰਟੀ ਨੂੰ ਇਹ ਗੱਲ ਮੈਂ ਕਹਿ ਦੇਣਾ ਚਾਹੁੰਦਾ ਹਾਂ, ਠੀਕ ਹੈ, ਵੀ ਜੇਕਰ ਇਹ ਇੱਥੇ ਟਰਾਂਸਫਾਰਮ ਨਹੀਂ ਲੱਗਦਾ, ਠੀਕ ਹੈ, ਤੇ ਲੋਕ ਜੇਕਰ ਮੇਰੇ ਬੂਹੇ ਅੱਗੇ ਆ ਗਏ ਵੀ ਚਲੋ ਪ੍ਰਧਾਨ ਜੀ, ਤੁਸੀਂ ਤਾਂ ਵੋਟਾਂ ਲਈਆਂ ਨੇ ਸਾਡੇ ਕੋਲ ਹੱਥ ਬੰਨ੍ਹ ਕੇ, ਤੇ ਤੁਸੀਂ ਸਾਡੀ ਪੈਰਵੀ ਕਰੋ, ਤੇ ਜਿੱਥੇ ਵੀ ਇਹ ਧਰਨਾ ਲਾਉਣਗੇ ਮੈਨੂੰ ਵਾਹੀ ਕਰਨੀ ਪਵੇਗੀ।
ਹਾਂਜੀ, ਬਿਲਕੁਲ ਜੀ। ਪਿੰਡ ਵਾਲੇ ਤਾਂ ਕਹਿ ਰਹੇ ਨੇ ਅਗਰ ਅੱਜ ਟਰਾਂਸਫਾਰਮਰ ਨਾ ਲੱਗਾ ਤੇ ਅਸੀਂ ਕੱਲ ਰੋਡ ਜਾਮ ਕਰਾਂਗੇ ਜਾਂ ਸਰਾਰੀ ਸਾਹਿਬ ਦੀ ਕੋਠੀ ਅੱਗੇ ਪਾਵਾਂਗੇ।
ਬਿਲਕੁਲ ਮੈਂ ਨਾਲ ਬੈਠਾਂਗਾ, ਮੈਂ ਇਹਨਾਂ ਵੀਰਾਂ ਦਾ, ਇਹਨਾਂ ਭੈਣ ਭਰਾਵਾਂ ਦਾ ਆ, ਬਾਕੀ ਮੈਂ ਲੋਕਾਂ ਦਾ, ਬਾਕੀ ਐਮਐਲਏ ਦਾ ਮੈਂ ਨਹੀਂ ਹੈਗਾ।
ਤੁਸੀਂ ਨਾਲ ਪਾਓਗੇ? ਜੀ।
ਹਾਂ, ਜਿਹੜਾ ਐਮਐਲਏ ਇੰਨੇ ਲੋਕਾਂ ਨੂੰ ਖਰਾਬ ਕਰ ਰਿਹਾ, ਉਹ ਕੌਣ ਐਮਐਲਏ? ਉਹ ਕੋਈ ਮੈਂ ਉਹਨੂੰ ਐਮਐਲਏ ਨਹੀਂ ਕਹਿੰਦਾ। ਇਹਨਾਂ ਲੋਕਾਂ ਨੇ ਪਾਈਆਂ ਨੇ ਵੋਟਾਂ।
ਐਮਐਲਏ ਸਾਹਿਬ ਦਾ ਨਾਮ ਵੀ ਦੱਸ ਦਿਓ,
ਸਰਦਾਰ ਫੌਜਾ ਸਿੰਘ ਸਰਾਰੀ, ਜਿਹਨੇ ਜਿਸ ਨੇ ਗੁਰੂ ਸਾਹਿਬ ਦੀ ਫੱਟੀ ਪੋਚ ਦਿੱਤੀ ਤੇ ਜੜ੍ਹਾਂ ਪੱਟਤੀਆਂ ਸਾਰੀਆਂ ਹੀ ਆਮ ਆਦਮੀ ਪਾਰਟੀ ਦੀਆਂ।
ਦੁਬਾਰਾ ਦੱਸ ਦਿਓ ਜੀ।
ਹੋਰ ਦੱਸੋ, ਮੈਂ ਠੋਕ ਠੋਕ ਤੇ ਕਹਿੰਦਾ, ਮੈਂ ਕੋਈ ਡਰਦਾ ਨਹੀਂ, ਠੀਕ ਹੈ। ਸਾ- ਅੱਜ ਤਿੰਨ ਸਾਲ ਹੋ ਗਏ ਨੇ, ਸਾਡੇ ਗੁਰੂ ਸਾਹਿਬ 'ਚ ਕੋਈ ਕੰਮ ਨਹੀਂ ਹੋਇਆ। ਆਹ ਨਵੀਂ ਭਾਜੀ ਚੜਾਈ, ਇਹੋ ਜਿਹਾ ਕਦੇ ਕਿਸੇ ਐਮਐਲਏ ਨਹੀਂ ਚੜਾਈ ਜਿਹੜੀ ਆਹ ਚੜਾਈ ਇਹਨੇ ਭਾਜੀ। ਠੀਕ ਹੈ, ਨਹੀਂ ਰਿਸ਼ਤੇਦਾਰੀ ਹੋਵੇਗੀ, ਲੇਕਿਨ ਆਹ ਬਾਕੀ ਜਿਹੜੇ ਇਹ ਕੌਣ ਨੇ? ਇਹ ਬਿੱਲ ਦਿੰਦੇ ਨੇ, ਇਹ ਟੈਕਸ ਦਿੰਦੇ ਨੇ, ਜਿਹਦੇ ਵਿੱਚ ਫੌਜਾ ਸਰਾਰੀ ਨੂੰ ਵੀ ਗੱਡੀ ਮਿਲੀ ਹੋਈ ਹੈ।
ਮੈਂ ਤਾਂ ਕਹਿੰਦਾ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਭਗਵੰਤ ਮਾਨ ਜੀ ਨਹਿਰਾਂ 'ਚ ਪਾਣੀ ਭੇਜਦੇ ਪਏ ਨੇ, ਉਹ ਡੁੱਬ ਕੇ ਮਰ ਜਾਣ ਇਹਨਾਂ ਨਹਿਰਾਂ ਦੇ ਵਿੱਚ।
ਭਗਵੰਤ ਮਾਨ ਜੀ?
ਨਹੀਂ, ਮੇਰਾ ਐਮਐਲਏ।
ਫਿਰ ਨਾਂ ਦੱਸ ਦਿਓ।
ਮੇਰਾ ਐਮਐਲਏ ਮਰੇ ਡੁੱਬ ਕੇ, ਜੇ ਇਹਦੀ ਸਪੋਰਟ ਕਰਦਾ ਪਿਆ ਤਾਂ। ਤੇ ਜੇ ਨਹੀਂ ਸਪੋਰਟ ਕਰਦਾ ਪਿਆ, ਸਿੱਧਾ ਹੋ ਕੇ ਆਵੇ, ਜਿੱਥੇ ਕੋਲ ਖਲੋ ਕੇ ਲਵਾ ਕੇ ਜਾਵੇ। ਮੈਂ ਉਹਨੂੰ ਟਾਰਚਰ ਕਰਦਾ ਪਿਆ, ਇਹ ਕੋਈ ਮਾਮੂਲੀ ਗੱਲ ਨਹੀਂ ਹੈਗੀ।
ਤੁਹਾਡੇ ਬੜੇ ਗਰਮ ਵਿਚਾਰ ਨੇ।
ਹਾਂ, ਮੇਰੇ ਗਰਮ ਵਿਚਾਰ, ਮੈਂ ਮੈਂ ਇਹਨਾਂ ਵੀਰਾਂ ਦੀ ਪੀੜ ਸਮਝਦਾ ਪਿਆ, ਮੈਂ ਇਹਨਾਂ ਦੀ ਪੀੜ ਸਮਝਦਾ ਪਿਆ। ਮੈਂ ਐਮਐਲਏ ਨੂੰ ਕੀ ਜਾਣਨਾ, ਐਮਐਲਏ ਮੇਰਾ ਕੀ ਕਰ ਲਏਗਾ? ਮੇਰੇ ਕੋਲ ਹਾਈ ਕਮਾਂਡ ਹੈ, ਮੇਰੀ ਮੇਰੀ ਹਾਈ ਕਮਾਂਡ ਬੜੀ। ਮੈਂ ਆਮ ਆਦਮੀ ਪਾਰਟੀ ਦਾ ਵਰਕਰ ਨਹੀਂ ਹਾਂ, ਮੈਂ ਲੀਡਰ ਹਾਂ। ਅੱਜ ਤੋਂ ਮੈਂ ਬਾਰਾਂ ਸਾਲ ਦਾ ਲੀਡਰ ਹਾਂ ਔਰ ਹਾਈ ਕਮਾਂਡ ਮੇਰੇ ਨਾਲ ਖੜੀ ਹੈ। ਜੇ ਗਲਤ ਕਰਦਾ ਪਿਆ ਤਾਂ ਇਹ ਕਰਦਾ ਪਿਆ, ਇਹਦਾ ਜਵਾਬ ਇਹਦੇ ਕੋਲ ਵਿਧਾਨ ਸਭਾ 'ਚ ਪੁੱਛਾਂਗਾ ਮੈਂ ਵੀ ਉੱਥੇ ਕੀ ਕੀਤਾ ਸੀ ਤੂੰ। ਔਰ ਮੈਂ ਜਾਵਾਂਗਾ ਸੈਸ਼ਨ ਦੇ ਵਿੱਚ, ਅਸੀਂ ਆਪ ਬੈਠਾਂਗੇ ਉੱਥੇ ਜਾ ਕੇ। ਮੈਂ ਨਹੀਂ ਸਮਝਦਾ ਹੁੰਦਾ ਇਹੋ ਜਿਹੇ, ਇਹ ਕੋਈ ਇਹ ਕੋਈ ਇਨਸਾਨ ਥੋੜ੍ਹੇ ਹੈਗੇ ਨੇ, ਇਹ ਤਾਂ ਇਨਸਾਨੀਅਤ ਹੀ ਖਤਮ ਹੈ। ਹੈ ਮੇਰਾ ਛੋਟਾ ਭਰਾ ਫੌਜਾ ਸਿੰਘ ਸਰਾਰੀ, ਸਾਡਾ ਛੋਟਾ ਭਰਾ ਹੈ, ਮੇਰੇ ਪੈਰਾਂ ਨੂੰ ਹੱਥ ਲਾਉਂਦਾ ਜਦੋਂ ਮਿਲਦਾ ਮੈਨੂੰ। ਬਾਕੀ ਸਾਰੀਆਂ ਮਿੱਠੀਆਂ ਗੋਲੀਆਂ, ਸਾਰੀਆਂ ਮਿੱਠੀਆਂ ਗੋਲੀਆਂ ਉਹਦੇ ਕੋਲ ਨੇ। ਸਾਰੇ ਗੁਰੂ ਸਾਹਿਬ ਦੇ ਇਲਾਕੇ ਨੂੰ ਮਿੱਠੀਆਂ ਗੋਲੀਆਂ ਦੇ ਰਿਹਾ। ਸਾਡੇ ਕੋਲ ਇਸ ਟਾਈਮ ਪੰਜ ਪੰਜ ਪਰਸੈਂਟ ਵੋਟ ਵੀ ਨਹੀਂ ਹੈ, ਜਿੱਥੇ ਅਸੀਂ ਵੀਹ ਹਜ਼ਾਰ ਦੀ ਵੋਟ ਨਾਲ ਜਿੱਤਣ ਵਾਲੇ ਸੀ, ਅੱਜ ਪੰਜ ਪਰਸੈਂਟ ਵੋਟ ਵੀ ਨਹੀਂ। ਕਿੰਦੀ ਹੈ? ਇਸ ਐਮਐਲਏ ਦੀ ਖਾਤਰ। ਅਸੀਂ ਕੀ ਮੂੰਹ ਮੂੰਹ ਵਿਖਾਵਾਂਗੇ ਇਹਨਾਂ ਨੂੰ? ਕੋਈ ਕੀ ਕਵਾਂਗੇ ਉਹਨਾਂ ਨੂੰ ਵੀ ਸਾਨੂੰ ਵੋਟਾਂ ਦਿਓ? ਮੈਂ ਹਾਈ ਕਮਾਂਡ ਨੂੰ ਵੀ ਬੇਨਤੀ ਕਰਦਾ ਹਾਂ, ਇਹਦੀ ਪੜਤਾਲ ਕਰੋ। ਜੇ ਪੜਤਾਲ ਕਰੋਗੇ ਤਾਂ ਆਹ ਜਨਤਾ ਸਾਰੀ ਤੁਹਾਡੀ ਹੈ, ਅਗਰ ਨਾ ਕਰੋਗੇ ਤਾਂ ਇਹ ਜਨਤਾ ਇਹਨਾਂ ਦੀ ਮਰਜ਼ੀ, ਜਿੱਧਰ ਨੂੰ ਮਰਜ਼ੀ ਜਾਣ। ਔਰ ਮੈਂ ਵੀ ਜਨਤਾ ਦੇ ਨਾਲ ਖੜਾ ਹਾਂ, ਪਾਰਟੀ ਨਾਲ ਪਿੱਛੇ ਹਾਂ, ਪਹਿਲਾਂ ਜਨਤਾ ਨਾਲ ਖੜਾ ਹਾਂ।